ਸ਼੍ਰੋਮਣੀ ਅਕਾਲੀ ਦਲ ਜੋ 120 ਦੇ ਵਿੱਚ ਹੋਂਦ ਵਿੱਚ ਆਇਆ ਸੀ ਪਰ ਪ੍ਰੋਸੇਜਯੋਗਤਾ ਗਵਾ ਚੁੱਕਿਆ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸਿਰਜਿਤ ਕਰਨ ਦਾ ਯਤਨ ਕੀਤਾ ਗਿਆ ਆਪ ਜਾਣਦੇ ਹੋ ਕਿ ਪੰਜ ਮੈਂਬਰੀ ਕਮੇਟੀ ਨੇ ਜਗਾ ਜਗਾ ਜਾ ਕੇ ਭਰਤੀ ਕੀਤੀ ਡੈਲੀਗੇਟ ਬਣਾਏ ਪ੍ਰਧਾਨ ਦੀ ਚੋਣ ਹੋਈ ਵਰਕਿੰਗ ਕਮੇਟੀ ਬਣੀ ਉਹਦੇਦਾਰਾਂ ਦੀ ਚੋਣ ਹੋਈ ਤੇ ਅੱਜ ਪਲੇਠੀ ਮੀਟਿੰਗ ਜਿਵੇਂ ਕਿ اجلاس ਦੇ ਵਿੱਚ ਅਸੀਂ ਵਾਦਾ ਕੀਤਾ ਸੀ ਕਿ ਸਾਡਾ ਦਫਤਰ ਜਿਹੜਾ ਹੈ ਉਹ ਸ੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਅੱਜ ਪਲੇਠੀ ਮੀਟਿੰਗ ਸ੍ਰੀ ਅਮਰ ਸਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀਤੀ ਹੈ। ਪਰ ਪੰਥਕ ਰਵਾਇਤਾ ਮੁਤਾਬਕ ਜ਼ਮੀਨ ਦੇ ਉੱਤੇ ਚੌਂਕੜਾ ਮਾਰ ਕੇ ਕੀਤੀ ਹੈ, ਮੂਲ ਮੰਤਰ ਦੇ ਪਾਠ ਪਰ ਅਰਦਾਸ ਕਰਕੇ ਰਮਤਾ ਕੀਤੀ ਹੈ ਤੇ ਅਰਦਾਸ ਕਰਕੇ ਸਮਾਪਤੀ ਕੀਤੀ। ਇਹ ਸਾਡੀਆਂ ਸ਼ਾਨ ਮਤੀਆਂ, ਮਨ ਮਤੀਆਂ ਰਵਾਇਤਾਂ ਸੀ। ਜਦੋਂ ਅਰਦਾਸ ਕਰਕੇ ਪੰਥ ਇਕੱਤਰਤਾਵਾਂ ਕਰਦਾ ਸੀ। ਨੇ ਉਹਨਾਂ ਇਕੱਤਰਤਾਵਾਂ ਦੇ ਵਿੱਚ ਅਕਾਲਪੁਰਖ ਸੰਗਤੀ ਰੂਪ ਦੇ ਵਿੱਚ ਬੈਠੇ ਗੁਰਸਿੱਖਾਂ ਦੇ ਵਿੱਚ ਆਪ ਵਸਦਾ ਸੀ। ਅਰਾਜੇ ਜੇ ਹੀ ਹੋਇਆ। ਸਾਡੀ ਇਕੱਤਰਤਾ ਦੇ ਵਿੱਚ ਜੋ ਸੰਗਤੀ ਰੂਪ ਦੇ ਵਿੱਚ ਹੋਈ ਹੈ। ਔਰ ਬਹੁਤ ਸਾਰੇ ਜਿਹੜੇ ਨੇ ਕੀਮਤੀ ਸੁਝਾਅ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਸੀਨੀਅਰ ਲੀਡਰ ਸਾਹਿਬਾਨ ਨੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿੱਤੇ ਨੇ। ਔਰ ਜਿਹੜੇ ਜਿਹੜੇ ਸੁਝਾਅ ਆਏ ਨੇ ਉਹਨਾਂ ਸੁਝਾਵਾਂ ਦੇ ਉੱਤੇ ਅਮਲਦਾਰੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਏਗੀ ਅੱਜ ਦੀ ਮੀਟਿੰਗ ਦਾ ਜਿਹੜਾ ਅਜੰਡਾ ਸੀ ਉਹ ਇਹੋ ਹੀ ਸੀ ਕਿ ਪਾਰਟੀ ਦੀਆਂ ਤਰਜੀਹਾਂ ਕੀ ਹੋਣ ਪੰਜਾਬ ਦੇ ਵਿੱਚ ਅੱਜ ਚੁਣੌਤੀਆਂ ਚੁਣੌਤੀਆਂ ਮਿਲ ਰਹੀਆਂ ਚੰਡੀਗੜ੍ਹ ਯੂਨੀਵਰਸਿਟੀ ਖੋਲਹੀ ਜਿਹੜਾ ਸਾਡੇ ਨੌਜਵਾਨ ਨੂੰ ਡੈਮੋਕਰੈਟਿਕ ਅਧਿਕਾਰ ਸੀ ਉਹ ਖੋਲਿਆ ਸੈਂਟਰ ਸਰਕਾਰ ਨੇ ਔਰ ਕੋ ਦਾ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸੁਖਮਨੀ ਸਾਹਿਬ ਦਾ ਪਾਠ ਦਾ ਧੋਗ ਪਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਹੈ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਜੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਊਗਾ ਤੇ ਫਿਰ ਇਹ ਤੋਂ ਵੱਧ ਕੇ ਮਾੜੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਜਿਸ ਪੰਜਾਬ ਬਾਰੇ ਕਿਹਾ ਗਿਆ ਹੈ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਤੇ ਜੇ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਪੰਜਾਬ ਹੈ ਇੱਥੇ ਫਿਰ ਅਖੰਡ ਪਾਠ ਵੀ ਹੋਣਗੇ ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ ਇੱਥੇ ਅਰਦਾਸਾਂ ਵੀ ਹੋਣਗੀਆਂ ਇੱਥੇ ਕਥਾ ਵੀ ਹੋਊਗੀ ਤੇ ਇੱਥੇ ਕੀਰਤਨ ਵੀ ਹੋਊਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਹੋਣਗੇ ਔਰ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਕੇਂਦਰ ਸਰਕਾਰ ਦਾ ਤੇ ਕੋਈ ਪ੍ਰਾਈਵੇਟ ਅਦਾਰਾ ਬਾਣੀ ਦੇ ਪਾਠ ਕਰਨ ਤੋਂ ਪਾਬੰਦੀ ਲਾ ਦੇ ਔਰ ਇਹਦੇ ਲਈ ਸਾਨੂੰ ਜੇ ਸੰਘਰਸ਼ ਕਰਨਾ ਪਿਆ ਤੇ ਸਾਡੀ ਪਾਰਟੀ ਜਿਹੜੀ ਆ ਉਹ ਸੰਘਰਸ਼ ਦੀਆਂ ਜਿਹੜੀਆਂ ਨੇ ਪੜਾਂ ਜਿਹੜੀਆਂ ਨੇ ਉਹ ਵੀ ਪਾਏਗੀ ਬਹੁਤ ਲੰਮਾ ਸਮਾਂ ਜਿਹੜਾ ਅਸੀਂ ਦੇਖ ਲਿਆ। ਪਰ ਮੈਂ ਇੱਕ ਗੱਲ ਹੋਰ ਸਰਕਾਰਾਂ ਨੂੰ ਮੈਂ ਕਹਿ ਦੇਣਾ ਚਾਹੁੰਨਾ। ਹੋਣਗੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਤੁਸੀਂ ਕੰਨ ਮਨ ਰੋੜ ਰੱਖੇ ਆ। ਖਾਸ ਤੌਰ ਤੇ ਸਰਮਾਇਦਾ। ਪਰ ਸਾਨੂੰ ਕੋਈ ਗਾਉ ਨਹੀਂ ਹੈ। ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈ। ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਭੈਅ ਨਹੀਂ ਹੈ, ਕਿਸੇ ਦੇ ਡਰ ਨਹੀਂ ਹੈ। ਇਸ ਕਰਕੇ ਜੇ ਸਰਕਾਰਾਂ ਦੇ ਨਾਲ ਸਾਨੂੰ ਭਵਿੱਖ ਦੇ ਵਿੱਚ ਟਕਰਾਉਣਾ ਪਿਆ ਤੇ ਅਸੀਂ ਟਕਰਾਉਣ ਤੋਂ ਜਿਹੜਾ ਉਹ ਗੁਰੇਜ਼ ਨਹੀਂ ਕਰਾਂਗੇ ਅੱਜ ਇਹ ਵੀ ਫੈਸਲਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਅੱਜ ਦੀ ਇਕੱਤਰਤਾ ਦੇ ਵਿੱਚ ਜਿਹੜਾ ਕੀਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਿੰਨੇ ਵੀ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹ ਲਾਂਗ ਕਰਨ ਤਾਰੂ ਸਾਹਿਬ ਦੀ ਇਲੈਕਸ਼ਨ ਦਾ ਕਰੰਟ ਮੁੱਦਾ ਹੈ ਕੱਲ ਵੀ ਅਸੀਂ ਜਿਹੜਾ ਉਹ ਮੀਟਿੰਗ ਕੀਤੀ ਸੀ ਸੰਬੋਧਨ ਵੀ ਹੋਏ ਆ ਤਿੰਨ ਚਾਰ ਪਿੰਡਾਂ ਦੇ ਵਿੱਚ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉੱਥੇ ਵਿਚਰ ਵੀ ਰਹੇ ਨੇ ਜਹੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਜਹੇਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਜਹੇਦਾਰ ਇਕਬਾਲ ਸਿੰਘ ਜੀ ਝੁੰਦਾ ਸਰਦਾਰ ਮਨਪ੍ਰੀਤ ਸਿੰਘ ਯਾਲੀ ਸਰਦਾਰ ਅਮਰ ਜਿਹੜੇ ਅਮਰਕੋਟ ਦੇ ਜਿਹੜੇ ਨੇ ਗੱਲ ਸਾਹਿਬ ਪ੍ਰੋਫੈਸਰ ਭਾਈ ਮਨਜੀਤ ਸਿੰਘ ਜੀ ਭਾਈ ਸਾਹਿਬ ਕਹਿਰੋ ਸਾਹਿਬ ਖਾਸ ਤੌਰ ਦੇ ਤੇ ਕੱਲ ਦੀ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਏ ਨੇ ਇਹ ਹੋਰ ਬਹੁਤ ਸਾਰੇ ਸਾਡੇ ਲੀਡਰ ਇਹ ਲਗਾਤਾਰ ਇਲੈਕਸ਼ਨ ਵਾਲੇ ਦਿਨ ਤੱਕ ਜਿਹੜੇ ਆ ਕਰਨਤਾਰਤ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨਗੇ ਤੇ ਬਸ ਅਸੀਂ ਇਹੋ ਹੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਅਪੀਲ ਕਰਦੇ ਆ ਕਿ ਤੁਸੀਂ ਬਹੁਤ ਪਾਰਟੀਆਂ ਦੇਖ ਲਈਆਂ ਇਨਕਲਾਬ ਵਾਲੀ ਪਾਰਟੀ ਵੀ ਦੇਖ ਲਈ ਜਿਸ ਨੇ ਤੁਹਾਨੂੰ ਜਿਹੜਾ ਹੈ ਉਹ ਸਬਜ਼ ਬਾਗ ਦਿਖਾਏ ਇਹ ਆ ਕਿ ਆਮ ਲੋਕਾਂ ਦੀ ਪਾਰਟੀ ਹੈ ਅੱਜ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ ਮੈਂ ਕੱਲ ਵੀ ਕਿਹਾ ਸੀ ਕਿ ਜਿੰਨੀਆਂ ਵੀ ਆਮ ਆਦਮੀ ਪਾਰਟੀ ਨੇ ਜਿਮਣੀ ਚੋਣਾਂ ਲੜੀਆਂ ਨੇ ਉਹ ਸਾਰੀਆਂ ਦੇ ਸਾਰੀਆਂ ਬਾਹਰਲੀਆਂ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਲੜ ਲੜੀਆਂ ਨੇ ਇੱਕ ਵੀ ਚੋਣ ਇਹਨਾਂ ਨੇ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਟਿਕਟ ਜਿਹੜੀ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਚੋਣ ਆਮ ਵਰਕਰ ਨੂੰ ਨਹੀਂ ਲੜਾਈ ਰਾਜ ਸਭਾ ਦੀਆਂ ਸੀਟਾਂ ਇੰਪੋਰਟੈਂਟ ਹੁੰਦੀਆਂ ਨੇ ਸੱਤੇ ਦੇ ਸੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵਪਾਰੀਆਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਆ ਬਲੰਦੀ ਨਾ ਹੋ ਸਕੇ ਠੀਕ ਹੈ ਸਰਮਾਇਦਾਰ ਜਿਹੜਾ ਹੈ ਉਹ ਲੋਕ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦਾ ਹਾਂ ਰੱਖ ਸਕਦਾ ਹੈ ਜਿਹੜਾ ਬੇਬਾਕ ਹੈ ਜਿਨੇ ਕਦੇ ਕੋਈ ਬੇਈਮਾਨੀ ਦੇ ਨਾਲ ਸਰਮਾਇਆ ਇਕੱਠਾ ਨਹੀਂ ਕੀਤਾ ਉਹ ਰੱਖ ਸਕਦਾ ਪਰ ਇਹਨਾਂ ਨੇ ਸੀਟਾਂ ਵੇਚੀਆਂ ਨੇ ਵਪਾਰੀਆਂ ਨੂੰ ਜਿਹੜੀਆਂ ਉਹ ਸੀਟਾਂ ਜੜੀਆਂ ਨੇ ਇਹਨਾਂ ਨੂੰ ਦਿੱਤੀਆਂ ਨੇ ਇਹ ਗੱਲ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਐ ਇਹਨਾਂ ਦੀ ਪਾਰਟੀ ਲਈ ਉਹ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ ਇਸ ਕਰਕੇ ਜਿੱਥੇ ਕਿਤੇ ਕੋਈ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਸੀਂ ਉਸ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਾਂਗੇ ਜੇ ਪੰਜਾਬ ਸਰਕਾਰ ਧੱਕਾ ਕਰਦੀ ਹੈ ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ ਜੇ ਸਾਨੂੰ ਇਹਨਾਂ ਸਰਕਾਰਾਂ ਦੇ ਨਾਲ ਬੈਠਣਾ ਪੈਂਦਾ ਤੇ ਬਹਿ ਕੇ ਗੱਲਬਾਤ ਵੀ ਕਰਾਂਗੇ ਟੇਬਲ ਟਾਕ ਵੀ ਕਰਾਂਗੇ ਇਹ ਨਹੀਂ ਹੈ ਕਿ ਅਸੀਂ ਲੜਾਂਗੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਇਹਨਾਂ ਨਾਲ ਲੜਾਂਗੇ ਵੀ ਪਰ ਇਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਵੀ ਕਰਾਂਗੇ ਪੰਥ ਦੇ ਮੁੱਦਿਆਂ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਸੋ ਅੱਜ ਦੀ ਇਕੱਤਰਤਾ ਜਿਹੜੀ ਹੈ ਸਾਡੀ ਇਹਨਾਂ ਮੁਖ ਇਸ਼ਵਨ ਨੂੰ ਲੈ ਕੇ ਹੋਈ ਐ ਤੇ ਮੈਂ ਸਾਰੇ ਹੀ ਲੀਡਰ ਸਾਹਿਬਾਨ ਦਾ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਮੀਡੀਆ ਦੇ ਰਾਹੀਂ ਜੇ ਕੋਈ ਸਵਾਲ ਹੋਵੇ ਤੁਸੀਂ ਪੁੱਛ ਸਕਦੇ ਹੋ ਜਿਲ੍ਹਾ ਸਾਹਿਬ ਜੀ ਪਾਰਟੀ ਕੋਲੋਂ ਕਿਹੜਾ ਉਮੀਦਵਾਰ ਦਿੱਤਾ ਜਾ ਰਿਹਾ ਬਤਾ ਦਿਓ ਦੇਖੋ ਹੁਣ ਤੱਕ ਤੁਸੀਂ ਦੇਖਦੇ ਆਏ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪੇਪਰ ਜਿਹੜਾ ਹੈ ਉਹ ਭੇਜਦਾ ਹੈ ਉਹ ਤਾਂ ਘੋੜਾ ਨੇ ਨਾ ਮੈਂ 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 ਉਹੀ ਤੁਹਾਨੂੰ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਇਹ ਪਗੌੜਾ ਜਿਹੜਾ ਹੈ ਪ੍ਰਧਾਨ ਉਹ ਇੱਕ ਪੇਪਰ ਭੇਜਦਾ ਤੇ ਉਸ ਪੇਪਰ ਦੇ ਉੱਤੇ ਲਿਖਿਆ ਹੁੰਦਾ ਫਲਾਨਾ ਪ੍ਰਧਾਨ ਫਲਾਨਾ ਸੀਨੀਅਰ ਮੀਤ ਪ੍ਰਧਾਨ ਫਲਾਨਾ ਜਿਹੜਾ ਹੈ ਉਹ ਜੂਨੀਅਰ ਮੀਤ ਪ੍ਰਧਾਨ ਤੇ ਫਲਾਨੇ ਫਲਾਨੇ ਐਡਜੈਕਟਿਵ ਦੇ ਮੈਂਬਰ ਸਾਡੇ ਕੈਂਡੀਡੇਟ ਦਾ ਫੈਸਲਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿਲ ਕੇ ਕਰਨਗੇ ਅਸੀਂ ਥੋਪਾਂਗੇ ਨਹੀਂ ਆਪਣੇ ਮੈਂਬਰਾਂ ਦੇ ਉੱਤੇ ਕੋਈ ਪ੍ਰਧਾਨ ਅੱਜ ਹੁਣ ਇਸ ਤੋਂ ਬਾਅਦ ਮੈਂਬਰਾਂ ਦੀ ਮੀਟਿੰਗ ਹੈ ਮੈਂਬਰ ਮੀਟਿੰਗਾਂ ਕਰਨਗੇ ਅਸੀਂ ਸਿਰਫ ਮੈਂਬਰਾਂ ਦੀਆਂ ਮੀਟਿੰਗਾਂ 'ਚ ਮੈਂਬਰਾਂ ਨੂੰ ਸੁਣਾਂਗੇ ਮੈਂਬਰ ਜੋ ਫੈਸਲਾ ਮੈਂਬਰ ਕਰਨਗੇ ਉਹ ਪਾਰਟੀ ਨੂੰ ਮਨਜ਼ੂਰ ਹੋ ਅਸੀਂ ਨਵੀਂ ਪਰਤ ਪਾ ਰਹੇ ਅਸੀਂ ਨਵੀਂ ਵਰਤ ਪਾ ਰਹੇ ਹਾਂ ਇਹ ਅਸੀਂ ਕਹਿੰਦੇ ਹਾਂ ਸ਼ਰੋਮਣੀ ਅਕਾਲੀ ਹੁਣ ਤੱਕ ਤੁਸੀਂ ਲੰਬਾ ਦਿੰਦੇ ਆਏ ਹੋ ਕਿ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਕਮੇਟੀ ਦਾ ਪ੍ਰਧਾਨਤਵ ਹੁੰਦਾ ਅਸੀਂ ਕਹਿੰਦੇ ਹਾਂ ਕਿ ਸ਼ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਚਾਰ ਜੋ ਵੀ ਹੋਏਗਾ ਤੁਹਾਡਾ ਉਹ ਕਿ ਮੁਕਾਫਤ ਨਹੀਂ ਚੱਲੋਗੇ ਬਿਲਕੁਲ ਸਾਡੀ ਸਾਡੀ ਨਜ਼ਰ ਦੇ ਵਿੱਚ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਜੋਸ਼ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੈਸਲਾ ਕਰਕੇ ਦੱਸ ਦੇਣਗੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਅਨਾਉਂਸ ਕਰਾਇਆ ਜਾਏ ਕਿਸੇ ਕੋ ਮੈਂਬਰ ਨਾਲ ਨਹੀਂ ਜ ਆਪਣੇ ਸਾਡੇ ਕੋਲੇ 30 35 ਮੈਂਬਰ ਤਾਂ ਪੱਕੇ ਨੇ ਤੇ ਬਹੁਤ ਸਾਰੇ ਮੈਂਬਰ ਸਾਡੇ ਨਾਲ ਭਗੋੜੇ ਦਲ ਦੇ ਵੀ ਸੰਪਰਕ ਕਰਦੇ ਨੇ ਪਰ ਅਸੀਂ ਜਿਹੜਾ ਹੈ ਉਹ ਇਹੋ ਹੀ ਅਪੀਲ ਕਰਾਂਗੇ ਕਿ ਆਪਣੀ ਜ਼ਮੀਰ ਨੂੰ ਦੇਖ ਕੇ ਜਿਹੜਾ ਹੈ ਉਹ ਚੰਗੇ ਬੰਦੇ ਨੂੰ ਚੁਣੇ ਜਿਸ ਵਾਰੀ ਅੱਗੇ ਜਿੰਨੀ ਅਸੀਂ ਵਾਚ ਕੀ ਕੰਪੀਟਿਸ਼ਨ ਕਰ ਰਹੇ ਕ ਇਹ ਕੰਟੈਕਸਟ ਕਰ ਰਿਹਾ ਜਿਹੜਾ ਜੇ ਮੈਂਬਰ ਸਭਾਨ ਹੁਣਾਂ ਘੰਟੇ ਬਾਅਦ ਸਾਡੀ ਮੀਟਿੰਗ ਹੈ ਜੇ ਮੈਂਬਰ ਸਭਾਨ ਫੈਸਲਾ ਕਰ ਦੇਣਗੇ ਕਿ ਅਸੀਂ ਲੜਨਾ ਹੈ ਤੇ ਲੜਾਂਗੇ ਜੇ ਉਹਨਾਂ ਨੇ ਕਿਹਾ ਕਿ ਨਹੀਂ ਤੇ ਨਹੀਂ ਕਿਉਂਕਿ ਇਹ ਜਿਹੜਾ ਹਾਊਸ ਚੱਲ ਰਿਹਾ ਹੈ ਨਾ ਜੀ ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਚੱਲ ਰਿਹਾ ਹੈ ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਹਾਊਸ ਚੱਲ ਰਿਹਾ ਇਹ ਕੋਈ ਪ੍ਰਤਨਿਤ ਹਾਊਸ ਨਹੀਂ ਹੈ ਸਿੱਖਾਂ ਦਾ ਰਹਿ ਗਿਆ ਕਿਉਂਕਿ ਇਹ ਐਕਸਪਾਇਰ ਹੋ ਚੁੱਕਿਆ ਔਰ ਐਕਸਪਾਇਰ ਹੋਏ ਨੂੰ ਵੀ ਬਹੁਤ ਲੰਬਾ ਸਮਾਂ ਹੋ ਗਿਆ ਇਸ ਕਰਕੇ ਅਸੀਂ ਇਸ ਤੁਹਾਡੀ ਪਰਸਪੈਕਟਿਵ ਓਪੀਨੀਅਨ ਇਹ ਸਾਡੇ ਮੈਂਬਰ ਦੱਸਣਗੇ ਜੀ ਅਸੀਂ ਆਪਣਾ ਮੈਂਬਰ ਅਸੀਂ ਜੇ ਮੈਂਬਰਾਂ ਨੇ ਕਿਹਾ ਲੜਨ ਤੁਹਾਨੂੰ ਤੁਹਾਨੂੰ 2 ਵਜੇ ਤੱਕ ਸਾਡੇ ਮੈਂਬਰਾਂ ਵੱਲੋਂ ਹੀ ਤੁਹਾਨੂੰ ਪ੍ਰੈਸ ਨੋਟ ਜਿਹੜਾ ਉਹ ਦੇ ਦਿੱਤਾ ਜਾਊਗਾ ਕੱਲ੍ਹ ਬਾਅਦ ਉਹ ਤੋਂ ਬਾਅਦ ਮੀਟਿੰਗ ਹੈ ਬਸ ਸਰ ਤੁਸੀਂ ਕਹਿ ਰਹੇ ਜੀ ਕਿ ਜਿਹੜਾ ਹਾਊਸ ਹੈ ਐਕਸਪਾਇਰ ਹੋ ਚੁੱਕਾ ਐਸੀ ਐਕਸਪਾਇਰ ਹਾਲ ਜਿਹਨੇ ਤੁਹਾਨੂੰ ਛੋੜਿਆ ਜਦ ਤੱਕ ਉਹ ਦਿੱਤੀਆਂ ਸਰਦਾਰੀਆਂ ਉਹ ਉਹਨੂੰ ਐਕਸਪਾਇਰ ਵੀ ਹਾਂ ਬਿਲਕੁਲ ਬਹੁਤ ਵਧੀਆ ਸਵਾਲ ਪੁੱਛਿਆ 2000 16 ਦੇ ਵਿੱਚ ਜਿਹੜਾ ਇਹ ਹਾਊਸ ਬਹਾਲ ਹੋਇਆ 2016 ਦੇ ਵਿੱਚ 2016 ਦੇ ਵਿੱਚ ਹਾਊਸ ਜਿਹੜਾ ਉਹ ਬਹਾਲ ਹੋਇਆ ਤੇ 5 ਸਾਲ ਦਾ ਪੀਰੀਅਡ ਜਿਹੜਾ ਉਹਨਾਂ ਨੂੰ 2021 ਦੇ ਵਿੱਚ ਜਿਹੜਾ ਪੂਰਾ ਹੋਇਆ ਉਹਨਾਂ ਦਾ ਤੇ ਮੈਂ 2021 ਤੋਂ ਪਹਿਲਾਂ ਜਿਹੜਾ ਉਹ ਜਸਦਾਰ ਬਣਿਆ 17 ਚ ਦਮਦਮਾ ਸਾਹਿਬ ਦਾ ਤੇ 18 ਚ ਅਕਾਲ ਤਖਤ ਸਾਹਿਬ ਦਾ 2021 ਦੇ ਵਿੱਚ ਇਹ ਹਾਊਸ ਜਿਹੜਾ ਐਕਸਪਾਇਰ ਹੋਇਆ ਪਰ ਜਿਹੜਾ ਤੁਹਾਨੂੰ ਇਹਨਾਂ ਨੇ ਹਟਾਇਆ ਉਹ ਤਾਂ ਜੀ ਆਊਟਸਾਈਡ ਹੀ ਐਕਸਪਾਇਰ ਹੋ ਚੁੱਕਾ ਸੀ ਫਿਰ ਐਕਸਪਾਇਰ ਹਾਊਸ ਐਕਸਪਾਇਰ ਹਾਊਸ ਨੇ ਮੈਨੂੰ ਬਤਾ ਤਾ ਜਿਹੜਾ ਘਾਇਆ ਹੋਇਆ ਉਹ ਕਿਸ ਤਰ੍ਹਾਂ ਕਿਤਾ ਮਜੂਤ ਕਰ ਦਿਆ ਤੇ ਮੈਂ ਹੁਣ ਧੱਕੇ ਨਾਲ ਥੋੜੀ ਬੈਠਣਾ ਸੀ ਐਕਸਪਾਇਰ ਹਾਊਸ ਨੇ ਮੈਨੂੰ ਹਟਾ ਤਾ ਹਟਾ ਤਾ ਪਰ ਲਾਇਆ ਮੈਨੂੰ ਜਿਹੜਾ ਸੀ ਉਹ ਵੈਲਿਡ ਹਾਊਸ ਨੇ ਦੇਖੋ ਦੇਖੋ ਆਪਣਾ ਭੱਟੀ ਸਾਹਿਬ ਇਹ ਜਿਹੜਾ ਹਾਊਸ ਹੈ ਇਹ ਕਾਨੂੰਨੀ ਆਧਾਰ ਵੀ ਗਵਾ ਚੁੱਕਿਆ ਹੈ ਮੌਲ ਅਧਿਕਾਰ ਵੀ ਗਵਾ ਚੁੱਕਿਆ ਹੈ ਨੈਤਿਕ ਆਧਾਰ ਵੀ ਗਵਾ ਚੁੱਕਿਆ ਹੈ ਜਿੰਨਾਂ ਵੀ ਤੁਸੀਂ ਗੱਲ ਕੀਤੀ ਆ ਜੁਨੀਵਰਸਿਟੀ ਦੇ ਕਿਸ ਸੁਖੀ ਸਾਹਿਬ ਦਾ ਪਾਪ ਨਹੀਂ ਕਰਦਾ ਇੱਕ ਜੁਨੀਵਰਸਿਟੀ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਬਰਨਾਰਦੀ ਜੀ ਯੂ ਐਸ ਆਈ ਹੈ ਜਿਹੜੇ ਤਿਆਰ ਨੇਮ ਗੁਰੂ ਸਾਹਿਬ ਦੇ ਜਿਹੜੇ ਜਿੰਨੇ ਵੀ ਗੁਰਪੁਰ ਬੁੰਦੇ ਨੇ ਬੜੀ ਸ਼ਰਧਾ ਨਾਲ ਬਣਾਏ ਜਾਂਦੇ ਨੇ ਜਿਵੇਂ ਉਹ ਗੁਰਨਾਲਕ ਸਾਹਿਬ ਦਾ ਆ ਪਰ ਬਾਦ ਪੇਰੀਆਂ ਜਿਹੜੀਆਂ ਅੰਦਰ ਕੱਢ ਕੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਬਣਾਇਆ ਜਾ ਰਿਹਾ ਤੇ ਬੀਸੀ ਨੂੰ ਵਵਾਦਾਂ ਚ ਘੇਰ ਕੇ ਅਕਾਲ ਤੱਕ ਤੇ ਸੁਧਿਆ ਲੱਗਦਾ ਕਿ ਬੀਸੀ ਦਾ ਉਹਦੇ ਵਿੱਚ ਕੋਈ ਦੋਸ਼ ਨਹੀਂ ਹੈ ਜਿਹੜਾ ਬੀਸੀ ਚੰਗਾ ਕੰਮ ਕਰਦਾ ਨਾ ਜੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇਹ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਦੱਸਿਆ ਅਮਰਸਰ ਸਾਹਿਬ ਯੂਨੀਵਰਸਿਟੀ ਦਾ ਵੀਸੀ ਜਿਹੜਾ ਹੈ ਜੇ ਗੁਰਪੁਰਬ ਮਨਾ ਰਿਹਾ ਤੇ ਇਹ ਬਹੁਤ ਚੰਗਾ ਕੰਮ ਹੈ ਔਰ ਮੈਂ ਇਸ ਕੰਮ ਲਈ ਵੀਸੀ ਸਾਹਿਬ ਦੀ ਇਹਨੂੰ ਅਪਰੀਸ਼ੀਏਟ ਕਰਦਾ ਜਿਹੜਾ ਸੱਦਿਆ ਗਿਆ ਉਹਨੂੰ ਜਿਹੜਾ ਕਿ ਇੱਕ ਡਿਬੇਟ ਚ ਲੱਲੋ ਜਾਂ ਸਿਰਫ ਵੈਸਤੇ ਵਿੱਚ ਲੱਲੋ ਕਿ ਨਹੀਂ ਇੱਕ ਤੁਸੀਂ ਤੁਸੀਂ ਕਿ ਕਿਹੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਗਾਇਕ ਨੇ ਗਾਣਾ ਗਾਇਆ ਇੱਕ ਮਹਿਮਾਨ ਨੇ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਤੇ ਉਹ ਜਿਹੜਾ ਗਾਇਕ ਨੂੰ ਵੀ ਨਹੀਂ ਸੱਦਿਆ ਗਿਆ ਤੇ ਆਰਗੇਨਾਈਜ਼ਰ ਜਿਹੜੇ ਆ ਉਹਨਾਂ ਨੂੰ ਵੀ ਸ਼ਾਇਦ ਨਹੀਂ ਸੱਦਿਆ ਗਿਆ ਇੱਕ ਮਨਿਸਟਰ ਨੂੰ ਜਿਹੜਾ ਸੱਦ ਲਿਆ ਗਿਆ ਇਹ ਪਰਸਨੈਲਟੀ ਨਹੀਂ ਹੋਣੀ ਚਾਹੀਦੀ ਬੀਸੀ ਦਾ